ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ jalianwala bagh hateyakand ਬਾਰੇ। ਅੰਮ੍ਰਿਤਸਰ ਦੇ ਵਿੱਚ ਇੱਕ ਅੰਗਰੇਜ਼ ਅਧਿਕਾਰੀ ਦੀ ਪੋਸਟਿੰਗ ਹੋ ਗਈ ਸੀ। ਉਹਦਾ ਨਾਮ ਸੀ ਜਨਰਲ ਡਾਇਰ। ਉਹਨੇ ਇੱਕ ਰੋਲਟ ਐਕਟ ਨਾਮ ਦਾ ਕਾਨੂੰਨ ਬਣਾਇਆ ਸੀਗਾ। ਉਹਦੇ ਵਿਰੋਧ ਦੇ ਵਿੱਚ 13 ਅਪ੍ਰੈਲ 1919 ਵਿੱਚ ਇੱਕ ਬਹੁਤ ਵੱਡੀ ਸਭਾ ਹੋਈ ਸੀ। ਇਸ ਸਭਾ ਦੇ ਵਿੱਚ 25,000 ਤੋਂ ਜ਼ਿਆਦਾ ਲੋਕ ਸ਼ਾਮਿਲ ਹੋਏ ਸੀ। ਇਸ ਸਭਾ 'ਤੇ ਜਨਰਲ ਡਾਇਰ ਨੇ ਬਹੁਤ ਸਾਰੀਆਂ ਗੋਲੀਆਂ ਚਲਾਤੀਆਂ। ਜਨਰਲ ਡਾਇਰ ਨੇ 15 ਮਿੰਟ ਦੇ ਅੰਦਰ ਅੰਦਰ ਹੀ 1650 ਰਾਊਂਡ ਫਾਇਰ ਕਰਤੇ ਸੀਗੇ। ਜਨਰਲ ਡਾਇਰ ਨੇ 3000 ਤੋਂ ਜ਼ਿਆਦਾ ਲੋਕਾਂ ਨੂੰ ਮਾਰਤਾ ਸੀ। ਉੱਥੇ ਲੋਕ ਤੜਪ ਤੜਪ ਕੇ ਮਰ ਗਏ ਸੀਗੇ। ਤੁਹਾਨੂੰ ਵੀ ਇਹ ਸਭ ਪਤਾ ਹੈ ਕਿ jalianwala bagh ਦੇ ਅੰਦਰ ਜਾਣ ਵਾਸਤੇ ਤੇ ਬਾਹਰ ਆਉਣ ਵਾਸਤੇ ਸਿਰਫ ਇੱਕ ਹੀ ਦਰਵਾਜ਼ਾ ਉੱਥੇ, ਅਤੇ ਉਹ ਦਰਵਾਜ਼ਾ ਮੁਸ਼ਕਲ ਨਾਲ 4 ਤੋਂ 4.5 ਫੁੱਟ ਦਾ ਹੈ, ਅਤੇ ਉਹ ਦਰਵਾਜ਼ੇ 'ਤੇ ਜਨਰਲ ਡਾਇਰ ਨੇ ਉਹਦੀ ਤੋਪ ਨੂੰ ਲਾਤਾ ਸੀਗਾ ਕਿ ਕੋਈ ਬਾਹਰ ਵੀ ਨਾ ਨਿਕਲ ਪਾਵੇ। ਜਲੀਆਂ ਵਾਲੇ ਬਾਗ ਦੇ ਵਿੱਚ ਇੱਕ ਖੂਹ ਹੈ, ਉਹਨੂੰ ਅੰਨ੍ਹੇ ਖੂਹ ਦੇ ਨਾਂ ਤੋਂ ਜਾਣਿਆ ਜਾਂਦਾ। ਉੱਥੇ 1650 ਰਾਊਂਡ ਜਦੋਂ ਫਾਇਰ ਕੀਤੇ ਸੀ, ਕੁਛ ਲੋਕ ਤਾਂ ਉੱਥੇ ਹੀ ਮਰ ਗਏ ਸੀਗੇ, ਕੁਛ ਲੋਕਾਂ ਨੇ ਆਪਦੀ ਜਾਨ ਬਚਾਉਣ ਵਾਸਤੇ ਉਹ ਖੂਹ ਦੇ ਵਿੱਚ ਛਲਾਂਗ ਲਾਤੀ ਸੀਗੀ। ਅਤੇ ਜਨਰਲ ਡਾਇਰ ਜਦੋਂ ਇਹ ਸਭ ਚੀਜ਼ਾਂ ਹੋਈਆਂ ਤਾਂ ਹੱਸਦਾ ਹੋਇਆ ਉੱਥੋਂ ਪੂਰਾ ਮੌਜ ਮਸਤੀ ਦੇ ਵਿੱਚ ਉੱਥੋਂ ਨਿਕਲਿਆ। ਰਸਤੇ ਦੇ ਵਿੱਚ ਜਿਹੜਾ ਵੀ ਹਿੰਦੁਸਤਾਨ ਦਾ ਉਹਨੂੰ ਲੋਕ ਮਿਲਦੇ ਸੀਗੇ, ਜਿਹੜੇ ਵੀ ਬੰਦੇ ਮਿਲਦੇ ਸੀ, ਸਭ ਨੂੰ ਗੋਲੀਆਂ ਨਾਲ ਉਹਨੇ ਮਾਰਤਾ। ਮਾਰ ਕੇ ਆਪਦੀ ਤੋਪ ਦੇ ਮੂਹਰੇ ਟੰਗ ਲੈਂਦਾ ਸੀਗਾ। ਫਿਰ ਉਹਨੂੰ ਘਸੀੜ ਘਸੀੜ ਕੇ ਆਪਦੇ ਨਾਲ ਲੈ ਕੇ ਵਗ ਗਿਆ। ਇਹਦੇ ਇਨਾਮ ਦੇ ਵਜੋਂ ਉਹਨੂੰ ਉਹਦੀ ਪੋਸਟਿੰਗ ਕਿਤੇ ਹੋਰ ਕਰਤੀ, ਉਹਨੂੰ ਭਾਰਤ ਤੋਂ ਲੰਡਨ ਭੇਜਤਾ, ਉਹਦੇ ਅਹੁਦੇ ਨੂੰ ਹੋਰ ਜ਼ਿਆਦਾ ਵੱਡਾ ਕਰਤਾ ਸੀਗਾ। ਅਤੇ ਊਧਮ ਸਿੰਘ ਉਹ ਹੱਤਿਆਕਾਂਡ ਦੇ ਟਾਈਮ 'ਚ ਉੱਥੇ ਲੋਕਾਂ ਦੇ ਵਿੱਚ ਸੀਗਾ। ਉਸ ਟਾਈਮ 'ਤੇ ਊਧਮ ਸਿੰਘ ਦੀ ਜਿਹੜੀ ਉਮਰ ਸੀ, ਉਹ 10 ਤੋਂ 11 ਸਾਲ ਦੇ ਵਿੱਚ ਵਿੱਚ ਸੀਗੀ। ਉਸ ਟਾਈਮ ਮਤਲਬ ਕਿ ਜਿਹੜਾ ਊਧਮ ਸਿੰਘ ਸੀਗਾ, ਉਹ ਬੱਚਾ ਸੀਗਾ। ਉਦੋਂ ਹੀ ਉਹਨੇ ਮਨ ਦੇ ਵਿੱਚ ਇਹ ਸੋਚ ਲਿਆ ਸੀਗਾ ਕਿ ਮੈਂ ਜਨਰਲ ਡਾਇਰ ਨੂੰ ਤਾਂ ਮਾਰੂੰਗਾ ਅਤੇ ਜਿਹਨੇ ਸਾਡੇ ਦੇਸ਼ ਦੇ ਲੋਕਾਂ ਨੂੰ ਮਾਰਤਾ, ਉਹ ਬੰਦੇ ਨੂੰ ਤਾਂ ਮੈਂ ਮਾਰ ਕੇ ਹੀ ਸਾਹ ਲਊਂਗਾ। ਅਤੇ ਉਹੀ ਉਹਦੇ ਜੀਵਨ ਦਾ ਇੱਕ ਉਹਦਾ ਆਖਰੀ ਲਕਸ਼ਾ ਬਣ ਗਿਆ ਸੀਗਾ ਕਿ ਜਲੀਆਂ ਵਾਲੇ ਹੱਤਿਆਕਾਂਡ ਦਾ ਬਦਲਾ ਲੈਣਾ। ਊਧਮ ਸਿੰਘ ਜਮਾਂ ਗਰੀਬ ਪਰਿਵਾਰ ਤੋਂ ਸੀਗਾ। ਮਾਂ ਬਾਪ ਦਾ ਜਿਹੜਾ ਸਾਇਆ ਸੀ, ਬਚਪਨ ਤੋਂ ਹੀ ਉੱਠ ਗਿਆ ਸੀਗਾ ਅਤੇ ਅਨਾਥ ਸੀਗਾ। ਉਹ ਅਨਾਥ ਆਸ਼ਰਮ ਦੇ ਵਿੱਚ ਪਲਿਆ ਸੀਗਾ, ਉਹ ਵੱਡਾ ਹੋਇਆ ਉੱਥੇ ਹੀ, ਅਤੇ ਆਪਦੇ ਪਰਿਵਾਰ ਦੇ ਵਿੱਚ ਉਹ ਇਕੱਲਾ ਹੀ ਰਹਿ ਗਿਆ ਸੀਗਾ। ਫਿਰ ਉਹ ਲੰਡਨ ਜਾਣ ਦੀ ਉਹਨੇ ਮਤਲਬ ਕਿ ਇੱਕ ਤਰਕੀਬ ਘੜੀ। ਉਹਨੇ ਆਖਿਆ ਕਿ ਕਿਸੇ ਦੇ ਅੱਗੇ ਹੱਥ ਫੈਲਾਉਣ ਨਾਲੋਂ ਚੰਗਾ ਕਿ ਮੈਂ ਖੁਦ ਦਾ ਕੰਮ ਕਾਰ ਕਰਾਂ, ਪੈਸਾ ਇਕੱਠਾ ਕਰਾਂ ਅਤੇ ਮੈਂ ਲੰਡਨ ਜਾਵਾਂ। ਉਹ ਲੱਕੜੀ ਦਾ ਕੰਮ ਕਰਨ ਲੱਗ ਗਿਆ ਅਤੇ ਉਹਨੇ ਮਤਲਬ ਇੰਨਾ ਪੈਸਾ ਜੋੜ ਲਿਆ ਕਿ ਉਹ ਅਮੇਰੀਕਾ ਵਗ ਗਿਆ। ਅਮੇਰੀਕਾ ਤੋਂ ਫਿਰ ਉਹ ਲੰਡਨ ਵਗ ਗਿਆ। ਲੰਡਨ ਜਾ ਕੇ ਵੀ ਉਹਨੇ ਬਹੁਤ ਕੰਮ ਕੀਤਾ। ਕੰਮ ਕੁੰਮ ਕਰਕੇ, ਪੈਸਾ ਇਕੱਠਾ ਕਰਕੇ ਉਹਨੇ ਇੱਕ ਪਿਸਤੌਲ ਖਰੀਦ ਲਈ ਅਤੇ ਉਹੀ ਪਿਸਤੌਲ ਨਾਲ 1940 ਦੇ ਵਿੱਚ ਉਹਨੇ ਜਨਰਲ ਡਾਇਰ ਨੂੰ ਮਾਰਤਾ। ਮਤਲਬ ਜਲੀਆਂ ਵਾਲੇ ਹੱਤਿਆਕਾਂਡ ਦਾ ਬਦਲਾ ਉਹਨੇ 21 ਸਾਲ ਬਾਅਦ ਪੂਰਾ ਕੀਤਾ। ਧੰਨਵਾਦ ਜੀ।